Sugarfed Punjab ਦੇ ਵਿੱਚ ਵੈਕੈਂਸੀਜ਼ ਨਿਕਲੀਆਂ ਨੇ ਜੀ। ਸਭ ਤੋਂ ਪਹਿਲਾ ਕੁਐਸਚਨ ਤਾਂ ਇਹ ਹੈ ਕਿ ਕੀ ਇਹ ਵੈਕੈਂਸੀਜ਼ ਫੇਕ ਨੇ ਜਾਂ ਇਹ ਰੀਅਲ ਨੇ? ਸੋ ਇਹਦੇ ਬਾਰੇ ਵੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਵੈਕੈਂਸੀਜ਼ ਰੀਅਲ ਨੇ, ਇਹ ਫੇਕ ਨਹੀਂ ਹਨ। ਹਾਂਜੀ, ਮੈਂ ਪਹਿਲਾਂ ਹੀ ਦੱਸ ਦੇਵਾਂ ਕਿ ਰੀਅਲ ਹਨ, ਫੇਕ ਨਹੀਂ ਹਨ। ਦੇਖੋ ਜੀ, ਜਿਹੜੀ ਆਹ ਮੈਂ ਵੈਬਸਾਈਟ ਖੋਲ੍ਹੀ ਹੋਈ ਹੈ ਤੁਹਾਡੇ ਸਾਹਮਣੇ, ਇਹ ਵੈਬਸਾਈਟ ਹੈ ਜੀ ਅਫੀਸ਼ੀਅਲ ਵੈਬਸਾਈਟ ਜਿਹੜੀ Sugarfed ਦੀ ਪੰਜਾਬ ਦੇ ਵੱਲੋਂ ਬਣਾਈ ਗਈ ਆ। Sugarfed ਪੰਜਾਬ ਦੀ ਇਹ ਅਫੀਸ਼ੀਅਲ ਵੈਬਸਾਈਟ ਆ। ਇਸ ਉੱਪਰ ਜਦੋਂ ਤੁਸੀਂ ਜਾ ਕੇ ਦੇਖਦੇ ਹੋ ਕਿ ਅਬਾਊਟ ਅਸ ਦੇ ਉੱਪਰ ਹੂ ਵੀ ਆਰ, ਤਾਂ ਤੁਸੀਂ ਇੱਥੇ ਪਹੁੰਚਦੇ ਹੋ ਕਿ we are an apex body for cooperative sugar mills in the state of Punjab. 1961 ਦੇ ਵਿੱਚ ਇਹ ਕੋਆਪਰੇਟਿਵ ਸੁਸਾਇਟੀ ਦੇ ਤੌਰ ਤੇ ਰਜਿਸਟਰਡ ਹੋਈ ਹੋਈ ਆ। ਜਿਵੇਂ ਕੋਆਪਰੇਟਿਵ ਬੈਂਕਾਂ ਨੇ, ਉਵੇਂ ਹੀ ਇਹ ਇੱਕ Sugarfed ਨਾਮ ਦੀ ਕੰਪਨੀ ਜਿਹੜੀ ਪੰਜਾਬ ਦੇ ਵਿੱਚ ਬਣੀ ਹੋਈ ਆ, ਰਜਿਸਟਰਡ ਕੰਪਨੀ ਆ। ਜਿਹੜੇ ਰੂਲ ਐਂਡ ਰੈਗੂਲੇਸ਼ਨ ਕੋਆਪਰੇਟਿਵ ਬੈਂਕਾਂ ਦੇ ਵਿੱਚ ਨੇ, ਕੋਆਪਰੇਟਿਵ ਸੁਸਾਇਟੀ ਦੇ ਵਿੱਚ ਨੇ, ਉੱਦਾਂ ਦੀ ਰੂਲ ਐਂਡ ਰੈਗੂਲੇਸ਼ਨ ਇਹਦੇ ਵਿੱਚ ਵੀ ਹਨ। ਇਹਦੇ ਵਿੱਚ ਇੱਕ ਨੰਬਰ ਦਿੱਤਾ ਹੋਇਆ ਜੀ 0172 50 51 390। ਇਸ ਨੂੰ ਜਦੋਂ ਮੈਂ ਟਰਾਈ ਕੀਤਾ ਤਾਂ ਇਹ ਨੰਬਰ ਨਹੀਂ ਲੱਗਿਆ, ਪਤਾ ਕਰਨ ਦੇ ਲਈ ਕਿ ਕੀ ਇਹ ਐਡਵਰਟਾਈਜ਼ਮੈਂਟ ਜਿਹੜੀ ਕੱਢੀ ਗਈ Sugarfed ਦੇ ਵਿੱਚ ਉਹ ਰੀਅਲ ਹੈ ਜਾਂ ਨਹੀਂ। ਤਾਂ ਇੱਥੇ ਜਦੋਂ ਫੋਨ ਨਹੀਂ ਚੱਕਿਆ, ਫਿਰ ਮੈਂ ਹੋਰ ਇਹਨਾਂ ਦਾ ਜਿਹੜਾ ਕੰਟੈਕਟ ਅਸ ਵਿੱਚ ਜਾ ਕੇ ਦੇਖਿਆ ਤਾਂ ਇੱਥੇ ਇੱਕ ਨੰਬਰ, ਇੱਥੇ ਵੀ ਉਹੀ ਨੰਬਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਮੈਂ ਗਿਆ ਜੀ ਇਹਨਾਂ ਦੇ ਨੋਡਲ ਆਫੀਸਰ ਵਾਲੇ ਕਾਲਮ ਦੇ ਵਿੱਚ। ਇਹ ਹੈ ਜੀ ਨੋਡਲ ਆਫੀਸਰ ਵਾਲਾ। ਜਦੋਂ ਮੈਂ ਇਸ ਉੱਪਰ ਕਲਿੱਕ ਕੀਤਾ ਨੋਡਲ ਆਫੀਸਰ ਵਾਲਾ, ਤਾਂ ਇੱਥੇ ਮੈਨੂੰ ਇੱਕ ਨੰਬਰ ਮਿਲਿਆ ਜੀ ਸ਼੍ਰੀ ਸੰਜੀਵ ਸੋਨੀ ਜੀ ਦਾ, 9872219057। ਮੈਂ ਇਹਨਾਂ ਨੂੰ ਅੱਜ ਲਗਭਗ 5 ਕੁ ਵਜੇ ਕਾਲ ਕੀਤੀ, ਇਹਨਾਂ ਤੋਂ ਪੁੱਛਿਆ ਕਿ ਕੀ ਇਹ ਪੋਸਟਾਂ ਜਿਹੜੀਆਂ ਨਿਕਲੀਆਂ ਨੇ, ਕੀ ਇਹ ਰੀਅਲ ਨੇ ਜਾਂ ਫੇਕ? ਤਾਂ ਇਹਨਾਂ ਨੇ ਮੈਨੂੰ ਕਿਹਾ ਕਿ ਹਾਂਜੀ, ਇਹ ਰੀਅਲ ਵੈਕੈਂਸੀਜ਼ ਨਿਕਲੀਆਂ ਨੇ, ਕੋਈ ਫੇਕ ਨਹੀਂ ਹੈ। ਹੁਣ ਕੁਐਸਚਨ ਇਹ ਹੈ ਕਿ ਜੇ ਫੇਕ ਨਹੀਂ ਤਾਂ ਇਹਨਾਂ ਦੇ ਪਹਿਲੀ ਗੱਲ ਤਾਂ ਅਫੀਸ਼ੀਅਲ ਵੈਬਸਾਈਟ ਉੱਪਰ ਕਿਤੇ ਨਾ ਕਿਤੇ ਨੋਟਿਸ ਪਿਆ ਹੋਣਾ ਚਾਹੀਦਾ ਸੀ। ਸੋ ਇਹ ਇਹਨਾਂ ਦੀ ਘਾਟ ਹੈ ਇਹ ਡਿਪਾਰਟਮੈਂਟ ਦੀ, ਇਹਨਾਂ ਨੇ ਇੱਥੇ ਕਿਤੇ ਨਾ ਕਿਤੇ ਇਹ ਰਿਕਰੂਟਮੈਂਟ ਦਾ ਆਪਾਂ ਨੂੰ ਲਿੰਕ ਦਿੱਤਾ ਹੋਣਾ ਚਾਹੀਦਾ ਸੀ। ਅਸਲ ਵਿੱਚ ਜਿੱਥੇ ਤੱਕ ਮੈਨੂੰ ਸਮਝ ਆਇਆ ਤਾਂ ਗੱਲ ਇਹ ਹੈ ਕਿ ਜਿਹੜੀ ਇਹ ਲਿੰਕ ਬਣਾਇਆ ਹੈ ਜਿੱਥੇ ਅਸੀਂ ਅਪਲਾਈ ਕਰਨਾ ਹੈ Sugarfed Punjab recruitment of staff ਦੇ ਲਈ, ਇਹ ਅਸਲ ਵਿੱਚ ਹੁੰਦਾ ਕੀ ਹੈ, ਜਿਹੜੀ ਏਜੰਸੀ ਜਾਂ ਜਿਹੜੀ ਵੀ ਕੰਪਨੀ ਹੈ, ਜਾਂ ਜਿਵੇਂ ਆਪਣਾ ਪੰਜਾਬ ਸਕੂਲ ਸੌਰੀ PSSS board ਹੈ, ਜਿਵੇਂ ਜਦੋਂ ਇਹਨਾਂ ਨੇ ਵੈਕੈਂਸੀ ਨੂੰ ਭਰਨਾ ਹੁੰਦਾ ਹੈ ਤਾਂ ਇਹ ਟੈਂਡਰ ਮੰਗਦੀਆਂ ਨੇ। ਵੱਖਰੀਆਂ ਵੱਖਰੀਆਂ ਏਜੰਸੀ ਨੇ ਜਿਹੜੀਆਂ ਉਹ ਟੈਂਡਰ ਭਰਦੀਆਂ ਨੇ। ਜਿਹਦਾ ਵੀ ਟੈਂਡਰ ਸਭ ਤੋਂ ਘੱਟ ਹੁੰਦਾ, ਉਹਨੂੰ ਟੈਂਡਰ ਦੇ ਦਿੱਤਾ ਜਾਂਦਾ ਪੂਰੇ ਰਿਕਰੂਟਮੈਂਟ ਪ੍ਰੋਸੈਸ ਦਾ। ਤੁਸੀਂ ਦੇਖਿਆ ਹੋਵੇਗਾ, ਕਦੇ ਤਾਂ ਪੰਜਾਬ ਐਸਐਸ ਬੋਰਡ ਦੇ ਜਿਹੜੇ ਪੇਪਰ ਆ, ਉਹ ਜੀਐਨਡੀਯੂ ਕੰਡਕਟ ਕਰਾਉਂਦੀ ਆ, ਕਦੇ ਉਸ ਨੂੰ ਕੋਈ ਹੋਰ ਏਜੰਸੀ ਕੰਡਕਟ ਕਰਵਾਉਂਦੀ ਆ। ਉਸੇ ਤਰੀਕੇ ਨਾਲ ਸ਼ੂਗਰ ਫੈਡ ਨੇ ਵੀ ਜਿਹੜਾ ਆਪਣਾ ਰਿਕਰੂਟਮੈਂਟ ਭਰਨ ਦਾ ਕੋਈ ਟੈਂਡਰ ਕੱਢਿਆ ਹੋਵੇਗਾ ਤੇ ਉਹ ਕਿਸੇ ਏਜੰਸੀ ਨੂੰ ਮਿਲਿਆ ਹੋਵੇਗਾ। ਇਹ ਜਿਹੜਾ ਲਿੰਕ ਬਣਾਇਆ ਗਿਆ ਸ਼ੂਗਰ ਫੈਡ ਵਾਲਾ, ਰਿਕਰੂਟਮੈਂਟ ਵਾਲਾ, ਇਹ ਉਸ ਏਜੰਸੀ ਨੇ ਲਿੰਕ ਬਣਾਇਆ ਹੋਇਆ ਹੈ। ਇਸ ਕਰਕੇ ਇਹ ਬਿਲਕੁਲ ਜੈਨੂਅਨ ਜਿਹੜਾ ਲਿੰਕ ਹੈ। ਸੋ ਇਸ ਦੇ ਰਿਗਾਰਡਿੰਗ ਜਿਹੜੀਆਂ ਅੱਗੇ ਹੁਣ ਆਪਾਂ ਗੱਲ ਕਰਨੀ ਹੈ ਜੀ ਵੈਕੈਂਸੀ ਦੇ ਰਿਗਾਰਡਿੰਗ। ਪਹਿਲਾਂ ਇਹ ਗੱਲ ਕਲੀਅਰ ਹੋ ਗਈ ਕਿ ਇਹ ਅਸਲ ਨੇ, ਸੱਚਾਈ ਸੱਚ ਹੈ ਜਾਂ ਝੂਠ ਹੈ। ਹੁਣ ਦੇਖੀਏ ਜੀ ਆਪਾਂ ਪਬਲਿਕ ਨੋਟਿਸ। ਵੈਸੇ ਤਾਂ ਤੁਸੀਂ ਬਹੁਤ ਸਾਰੇ ਚੈਨਲ ਤੇ ਵੈਸੇ ਵੀ ਤੁਸੀਂ ਦੇਖ ਲਿਆ ਹੋਵੇਗਾ ਕਿ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਵੈਕੈਂਸੀਜ਼ ਹਨ। ਮੋਟੀ ਮੋਟੀ ਇੱਕ ਵਾਰ ਤੁਹਾਨੂੰ ਜਿਹੜੇ ਸ਼ਾਰਟ ਦੇ ਵਿੱਚ ਦੱਸ ਦੇਵਾਂ ਕਿ ਇਹਦੀ ਅਪਲਾਈ ਕਰਨ ਦੀ ਤਰੀਕ 4/6 ਤੋਂ ਸ਼ੁਰੂ ਹੋ ਚੁੱਕੀ ਆ। ਲਾਸਟ ਤਰੀਕ ਜਿਹੜੀ ਅਪਲਾਈ ਕਰਨ ਦੀ 26/6 ਆ। ਲਾਸਟ ਡੇਟ ਫੀਸ ਭਰਨ ਦੀ ਹੈ ਜੀ 30/6। ਗਰੁੱਪ A, B, C ਦੀ ਵਿੱਚ ਜਿਹੜੀਆਂ ਟੈਕਨੀਕਲ ਅਤੇ ਜਨਰਲ ਪੋਸਟਾਂ ਇਹਦੇ ਵਿੱਚ ਆਈਆਂ ਹੋਈਆਂ ਨੇ। ਤੁਸੀਂ ਆਪਣੀ ਐਲੀਜੀਬਿਲਟੀ ਦੇ ਅਕੋਰਡਿੰਗ ਇਹ PDF ਆ ਜਿਹੜੀ ਮੈਂ ਤੁਹਾਨੂੰ ਆਪਣੀ ਵੀਡੀਓ ਦੇ ਕਮੈਂਟ ਬਾਕਸ ਵਿੱਚ ਦੇ ਦੇਵਾਂਗਾ, ਤੁਸੀਂ ਉਹਨੂੰ ਇੱਕ ਵਾਰ ਚੈੱਕ ਕਰ ਲਿਓ। ਇਹ ਬਹੁਤ ਸਾਰੀਆਂ 30 35 ਦੇ ਨੇੜੇ ਨਜ਼ਦੀਕ ਇਹ ਵੈਕੈਂਸੀਜ਼ ਹਨ। ਇਹਦੇ ਵਿੱਚ ਕਲਰਕ ਦੀ ਵੀ ਸ਼ਾਇਦ ਇੱਕ ਦੋ ਅਸਾਮੀਆਂ ਨੇ, ਸੀਨੀਅਰ ਅਸਿਸਟੈਂਟ ਦੀ ਸ਼ਾਇਦ ਇੱਕ ਦੀ ਅਸਾਮੀ ਮੇ ਬੀ ਸ਼ਾਇਦ ਹੈ, ਡਰਾਈਵਰ ਦੀ ਅਸਾਮੀ ਹੈ, ਜਨਰਲ ਮੈਨੇਜਰ ਦੀ ਹੈ ਤੇ ਲੇਬਰ ਆਫੀਸਰ ਦੀ ਹੈ, ਫਿਟਰ ਦੀ ਹੈ, ਇਲੈਕਟ੍ਰੀਸ਼ੀਅਨ ਦੀ ਹੈ, ਵੈਲਡਰ ਦੀ ਹੈ। ਫੀਸ ਦੀ ਗੱਲ ਕਰੀਏ ਤਾਂ ਫੀਸ ਜਨਰਲ ਕੈਟਾਗਰੀ ਦੇ ਲਈ 1000 ਰੁਪਇਆ, SC, BC, EWS ਲਈ 250 ਰੁਪਏ, ਐਕਸ ਸਰਵਿਸਮੈਨ ਲਈ 200 ਰੁਪਇਆ ਅਤੇ ਫਿਜ਼ੀਕਲੀ ਹੈਂਡੀਕੈਪਡ ਦੇ ਲਈ 500 ਰੁਪਇਆ ਫੀਸ ਰੱਖੀ ਗਈ ਹੈ। ਜਿਹੜੀ ਵੈਕੈਂਸੀ ਦਾ ਸਿਲੈਕਸ਼ਨ ਹੋਵੇਗੀ, ਉਹ ਤੁਹਾਡੀ ਪੇਪਰ ਦੇ ਅਕੋਰਡਿੰਗ ਪੇਪਰ ਲੈ ਕੇ ਹੀ ਫਾਈਨਲ ਸਿਲੈਕਸ਼ਨ ਕੀਤੀ ਜਾਵੇਗੀ। ਸੋ ਤੁਸੀਂ ਆਪਣੇ ਅਕੋਰਡਿੰਗ ਜਿਹੜੀਆਂ ਤੁਹਾਡੀਆਂ ਜਿਸ ਵੈਕੈਂਸੀ ਲਈ ਤੁਸੀਂ ਐਲੀਜੀਬਲ ਹੋ, ਉਸ ਲਈ ਤੁਸੀਂ ਅਪਲਾਈ ਕਰ ਸਕਦੇ ਹੋ।